ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Ghar di canteen ਵਿੱਚ। ਅੱਜ ਅਸੀਂ Ghar di canteen ਵਿੱਚ ਬਹੁਤ ਹੀ ਟੇਸਟੀ ਸਰਦੀਆਂ ਵਾਸਤੇ ਸਪੈਸ਼ਲ ਮਸਾਲਾ ਦੁੱਧ ਬਣਾ ਕੇ ਤਿਆਰ ਕਰਾਂਗੇ, ਜਿਹੜਾ ਕਿ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦਾ ਹੈ ਤੇ ਫਟਾਫਟ ਬਣਨ ਵਾਲੀ ਰੈਸਪੀ ਹੈ, ਜਿਹਨੂੰ ਕਿ ਤੁਸੀਂ ਬਹੁਤ ਹੀ ਆਸਾਨੀ ਨਾਲ ਘਰ ਵਿੱਚ ਬਣਾ ਕੇ ਤਿਆਰ ਕਰ ਸਕਦੇ ਹੋ। ਤੇ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰੀ ਆ ਕੇ ਵੀਡੀਓ ਦੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਨਾਲ ਹੀ ਬੈਲ ਆਈਕਨ ਬਟਨ ਨੂੰ ਦਬਾਇਓ ਤਾਂ ਕਿ ਮੇਰੇ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਜਾਵੇ। ਚਲੋ ਜੀ, ਫਿਰ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਆਪਣੀ ਰੈਸਪੀ।
ਮਸਾਲਾ ਪਾਊਡਰ ਬਣਾਉਣ ਵਾਸਤੇ ਸਾਨੂੰ ਜੋ ਵੀ ਸਮਾਨ ਚਾਹੀਦਾ, ਪਹਿਲਾਂ ਉਹਨੂੰ ਇੱਕ ਵਾਰੀ ਦੇਖ ਲੈਂਦੇ ਆ ਜੀ। ਇਹਦੇ ਵਾਸਤੇ ਲਿਆ ਜੀ ਆਪਾਂ ਅੱਧਾ ਜਾਇਫਲ, ਉਹਨੂੰ ਕੱਦੂਕਸ਼ ਕੀਤਾ ਹੈ ਜੀ, ਤੇ ਇੱਕ ਚਮਚਾ ਲਈ ਜੀ ਸੁੰਢ, ਅੱਧਾ ਚਮਚਾ ਹਲਦੀ, ਥੋੜੇ ਜਿਹੇ ਕੇਸਰ ਦੇ ਧਾਗੇ ਤੇ ਦਸ ਬਾਰਾਂ ਛੋਟੀਆਂ ਇਲਾਇਚੀਆਂ, ਇੱਕ ਵੱਡੀ ਇਲਾਇਚੀ, ਇੱਕ ਲੌਂਗ ਤੇ ਦਸ ਪੰਦਰਾਂ ਆਪਾਂ ਕਾਲੀਆਂ ਮਿਰਚਾਂ ਲਈਆਂ ਨੇ ਜੀ। ਅੱਧੀ ਕੌਲੀ ਅਸੀਂ ਫੁੱਲ ਮਖਾਣੇ ਲਏ ਨੇ, ਪੱਚੀ ਤੀਹ ਪੀਸ ਆਪਾਂ ਲਏ ਨੇ ਜੀ ਬਦਾਮ ਤੇ ਪੱਚੀ ਤੀਹ ਪੀਸ ਲਏ ਜੀ ਪਿਸਤਾ ਤੇ ਪੱਚੀ ਤੀਹ ਪੀਸ ਲਏ ਨੇ ਜੀ ਆਪਾਂ ਕਾਜੂ। ਤੇ ਸਭ ਤੋਂ ਪਹਿਲਾਂ ਆਪਾਂ ਫੁੱਲ ਮਖਾਣੇ ਤੇ ਇਹ ਡਰਾਈ ਫਰੂਟ ਨੂੰ ਡਰਾਈ ਰੋਸਟ ਕਰਕੇ ਤੇ ਥੋੜਾ ਠੰਡਾ ਹੋਣ ਵਾਸਤੇ ਰੱਖਾਂਗੇ। ਗੈਸ ਤੇ ਆਪਾਂ ਇੱਕ ਪੈਨ ਰੱਖਿਆ ਜੀ। ਸਭ ਤੋਂ ਪਹਿਲਾਂ ਆਪਾਂ ਫੁੱਲ ਮਖਾਣਿਆਂ ਨੂੰ ਡਰਾਈ ਰੋਸਟ ਕਰਾਂਗੇ ਜੀ। ਇਹਨੂੰ ਅਸੀਂ ਮੀਡੀਅਮ ਫਲੇਮ ਤੇ ਕਰੰਚੀ ਹੋਣ ਤੱਕ ਰੋਸਟ ਕਰ ਲਵਾਂਗੇ। ਫੁੱਲ ਮਖਾਣੇ ਡਰਾਈ ਰੋਸਟ ਹੋ ਗਏ ਨੇ ਜੀ, ਹੁਣ ਅਸੀਂ ਇਹਨਾਂ ਨੂੰ ਕੱਢਦੇ ਹਾਂ ਜੀ ਬਾਹਰ। ਹੁਣ ਇਹ ਸਾਰੇ ਡਰਾਈ ਫਰੂਟ ਇਹਨਾਂ ਨੂੰ ਅਸੀਂ ਡਰਾਈ ਰੋਸਟ ਹੀ ਕਰਾਂਗੇ। ਤੁਸੀਂ ਚਾਹੋ ਤਾਂ ਇਹਨਾਂ ਨੂੰ ਇਸ ਤਰ੍ਹਾਂ ਵੀ ਤੁਸੀਂ ਪੀਸ ਕੇ ਦਾ ਮਸਾਲਾ ਬਣਾ ਸਕਦੇ ਹੋ, ਪਰ ਇਹਨਾਂ ਰੋਸਟ ਕਰਕੇ ਥੋੜਾ ਮਸਾਲਾ ਜਿਹੜਾ ਆਪਾਂ ਬਣਾ ਕੇ ਤਿਆਰ ਕਰਦੇ ਹਾਂ ਉਹ ਲੰਮੇ ਸਮੇਂ ਤੱਕ ਚੱਲਦਾ ਹੈ ਤੇ ਜਲਦੀ ਖਰਾਬ ਨਹੀਂ ਹੁੰਦਾ, ਕਿਉਂਕਿ ਇਹਨਾਂ ਵਿੱਚ ਥੋੜੀ ਜਿਹੀ ਕਿਸੇ ਟਾਈਮ ਤੇ ਸਿੱਲ ਜਿਹੀ ਹੁੰਦੀ ਹੈ, ਉਹਦੇ ਨਾਲ ਇਹ ਰੋਸਟ ਹੋ ਕੇ ਕਰੰਚੀ ਹੋ ਜਾਂਦੇ ਨੇ ਤੇ ਟੇਸਟ ਵੀ ਵਧੀਆ ਆਉਂਦਾ ਹੈ ਜੀ। ਲਓ ਜੀ, ਡਰਾਈ ਫਰੂਟ ਵੀ ਹੋ ਗਏ ਨੇ ਰੋਸਟ। ਹੁਣ ਅਸੀਂ ਗੈਸ ਬੰਦ ਕਰਕੇ ਇਹਨਾਂ ਨੂੰ ਵੀ ਇੱਕ ਪਲੇਟ ਵਿੱਚ ਕੱਢ ਲੈਂਦੇ ਹਾਂ। ਡਰਾਈ ਫਰੂਟ ਆਪਾਂ ਗਰਮ ਗਰਮ ਬਿਲਕੁਲ ਨਹੀਂ ਇਹਨਾਂ ਨੂੰ ਕੁੱਟ ਕੇ ਆਪਾਂ ਇਹਦਾ ਪਾਊਡਰ ਬਣਾਉਣਾ, ਕਿਉਂਕਿ ਜੇ ਅਸੀਂ ਇਹਨਾਂ ਨੂੰ ਗਰਮ ਗਰਮ ਕੁੱਟਾਂਗੇ ਤੇ ਇਹਨਾਂ ਵਿੱਚੋਂ ਆਇਲ ਰਿਲੀਜ਼ ਹੋਏਗਾ ਤੇ ਜਿਸ ਕਰਕੇ ਆਪਣਾ ਇਹ ਮਿਲਕ ਪਾਊਡਰ ਮਸਾਲਾ ਸਹੀ ਨਹੀਂ ਬਣੇਗਾ ਜੀ। ਇਹਨਾਂ ਨੂੰ ਬਿਲਕੁਲ ਠੰਡਾ ਕਰਕੇ ਫਿਰ ਅਸੀਂ ਇਹਨੂੰ ਕੁੱਟ ਕੇ ਕਰਾਂਗੇ ਜੀ ਤਿਆਰ। ਜਿੰਨੀ ਦੇਰ ਆਪਣੇ ਡਰਾਈ ਫਰੂਟ ਠੰਡੇ ਹੁੰਦੇ ਨੇ, ਉਨੀ ਦੇਰ ਅਸੀਂ ਇਹ ਵਾਲੀਆਂ ਇਲਾਇਚੀਆਂ ਇਹਨਾਂ ਨੂੰ ਆਪਾਂ ਕੁੱਟ ਕੇ ਇਹਨਾਂ ਦੇ ਬੀਜ ਵੱਖ ਕਰ ਲਵਾਂਗੇ। ਇਸ ਤਰ੍ਹਾਂ ਅਸੀਂ ਇਹਨਾਂ ਦੇ ਇਹ ਵਾਲੇ ਛਿਲਕੇ ਅਲੱਗ ਕਰ ਲਵਾਂਗੇ ਤੇ ਤੁਸੀਂ ਇਹਨਾਂ ਛਿਲਕਿਆਂ ਨੂੰ ਚਾਹ ਬਣਾਉਂਦੇ ਸਮੇਂ ਉਹਦੇ 'ਚ ਇਸਤੇਮਾਲ ਕਰ ਸਕਦੇ ਹੋ। ਇਹਨਾਂ ਨੂੰ ਵੇਸਟ ਨਹੀਂ ਕਰਨਾ। ਇਹਨਾਂ ਦੀ ਬਹੁਤ ਵਧੀਆ ਖੁਸ਼ਬੂ ਆਉਂਦੀ ਹੈ, ਬੜਾ ਵਧੀਆ ਫਲੇਵਰ ਆਉਂਦਾ ਹੈ ਜੀ ਚਾਹ ਵਿੱਚ। ਇਹਨਾਂ ਛਿਲਕਿਆਂ ਨੂੰ ਆਪਾਂ ਚਾਹ ਦੇ ਵਿੱਚ ਇਸਤੇਮਾਲ ਕਰ ਸਕਦੇ ਹਾਂ ਜੀ। ਹੁਣ ਇਸ ਤਰ੍ਹਾਂ ਆਪਾਂ ਇਲਾਇਚੀਆਂ ਦੇ ਦਾਣਿਆਂ ਨੂੰ ਕੁੱਟ ਕੇ ਇਹਦਾ ਪਾਊਡਰ ਬਣਾ ਲਾਂਗੇ। ਤੁਸੀਂ ਚਾਹੋ ਤਾਂ ਇਹਨੂੰ ਮਿਕਸੀ ਵਿੱਚ ਵੀ ਪੀਸ ਸਕਦੇ ਹੋ।
ਇਹਦੇ ਨਾਲ ਹੀ ਆਪਾਂ ਇਹ ਵਾਲੀਆਂ ਕਾਲੀਆਂ ਮਿਰਚਾਂ ਤੇ ਇੱਕ ਲੌਂਗ ਇਹ ਪਾ ਦਾਂਗੇ। ਇਹਨਾਂ ਨੂੰ ਕੁੱਟ ਕੇ ਇਹਨਾਂ ਦਾ ਪਾਊਡਰ ਤਿਆਰ ਕਰ ਲਵਾਂਗੇ। ਸਭ ਤੋਂ ਪਹਿਲਾਂ ਅਸੀਂ ਫੁੱਲ ਮਖਾਣੇ ਪਾ ਦਾਂਗੇ। ਫੁੱਲ ਮਖਾਣੇ ਬਿਲਕੁਲ ਆਪਸ਼ਨਲ ਆ ਜੀ, ਤੁਸੀਂ ਜੇ ਮਸਾਲਾ ਪਾਊਡਰ ਵਿੱਚ ਪਾਉਣੇ ਤੇ ਪਾ ਸਕਦੇ ਹੋ, ਪਰ ਇਹਨਾਂ ਨੂੰ ਪਾਉਣ ਨਾਲ ਜਿਹੜਾ ਆਪਾਂ ਮਸਾਲਾ ਦੁੱਧ ਬਣਾ ਕੇ ਤਿਆਰ ਕਰਨਾ ਹੈ ਥੋੜ੍ਹਾ ਜਿਹਾ ਗਾੜਾ ਬਣ ਕੇ ਤਿਆਰ ਹੁੰਦਾ ਹੈ। ਇਸ ਕਰਕੇ ਆਪਾਂ ਥੋੜ੍ਹੇ ਜਿਹੇ ਫੁੱਲ ਮਖਾਣੇ ਪਾ ਦਾਂਗੇ, ਨਾਲ ਹੀ ਇਹ ਵਾਲਾ ਡਰਾਈ ਫਰੂਟ। ਇਹਨਾਂ ਨੂੰ ਅਸੀਂ ਬਿਲਕੁਲ ਵੀ ਪਾਊਡਰ ਨਹੀਂ ਬਣਾਉਣਾ, ਸਿਰਫ ਦਰਦਰਾ ਜਿਹਾ ਕੁੱਟ ਕੇ ਕਰਾਂਗੇ ਜੀ ਤਿਆਰ। ਇਸ ਤਰ੍ਹਾਂ ਦਾ ਅਸੀਂ ਇਹਨੂੰ ਦਰਦਰਾ ਜਿਹਾ ਕੁੱਟ ਕੇ ਕਰਾਂਗੇ ਜੀ ਤਿਆਰ। ਤੇ ਜੇਕਰ ਤੁਸੀਂ ਇਹਨੂੰ ਮਿਕਸੀ ਵਿੱਚ ਵੀ ਪੀਸਣਾ ਤਾਂ ਮਿਕਸੀ ਵਿੱਚ ਵੀ ਤੁਸੀਂ ਇਹਨੂੰ ਇਸ ਤਰ੍ਹਾਂ ਦਾ ਹੀ ਪੀਸ ਕੇ ਕਰਨਾ ਜੀ ਤਿਆਰ। ਹੁਣ ਅਸੀਂ ਇਹਦੇ ਵਿੱਚ ਬਾਕੀ ਦੇ ਬਚੇ ਹੋਏ ਮਿਲਾ ਦਿੰਨੇ ਆ ਜੀ ਮਸਾਲੇ। ਇਹ ਇਲਾਇਚੀ ਤੇ ਕਾਲੀ ਮਿਰਚ ਤੇ ਲੌਂਗ ਦਾ ਪਾਊਡਰ ਜਿਹੜਾ ਆਪਾਂ ਕੁੱਟ ਕੇ ਤਿਆਰ ਕੀਤਾ ਉਹ ਮਿਲਾ ਦਾਂਗੇ। ਅੱਧਾ ਚਮਚਾ ਹਲਦੀ ਪਾਊਡਰ, ਇਹ ਵੀ ਬਿਲਕੁਲ ਆਪਸ਼ਨਲ ਆ, ਜੇ ਤੁਸੀਂ ਪਾਣੀ ਆ ਤੇ ਪਾਓ, ਜੇ ਨਹੀਂ ਪਾਣੀ ਤੇ ਨਾ ਪਾਓ ਜੀ। ਇੱਕ ਚਮਚਾ ਲਿਆ ਜੀ ਆਪਾਂ ਸੁੰਢ ਦਾ ਪਾਊਡਰ ਤੇ ਅੱਧਾ ਹੀ ਚਮਚਾ ਆਪਾਂ ਪਾਵਾਂਗੇ ਜੀ ਜਾਇਫਲ। ਇਹਨੂੰ ਆਪਾਂ ਇਸ ਤਰ੍ਹਾਂ ਕੀਤਾ ਜੀ ਕੱਦੂਕਸ਼। ਇਹਨਾਂ ਸਾਰੀਆਂ ਚੀਜ਼ਾਂ ਨੂੰ ਮਿਲਾ ਲਵਾਂਗੇ। ਲਓ ਜੀ, ਆਪਣਾ ਬਹੁਤ ਵਧੀਆ ਮਸਾਲਾ ਪਾਊਡਰ ਬਣ ਕੇ ਬਿਲਕੁਲ ਤਿਆਰ ਹੈ ਜੀ। ਤੇ ਤੁਸੀਂ ਇਹਨੂੰ ਦਸ ਤੋਂ ਪੰਦਰਾਂ ਦਿਨ ਤੱਕ ਬੜੇ ਆਰਾਮ ਨਾਲ ਇਸਤੇਮਾਲ ਕਰ ਸਕਦੇ ਹੋ। ਬਸ ਓਨਾ ਕੁ ਬਣਾਓ ਜਿੰਨਾ ਕੁ ਤੁਹਾਡਾ ਹਫਤੇ ਦਸ ਦਿਨਾਂ ਵਿੱਚ ਇਹ ਖਤਮ ਹੋ ਜਾਵੇ। ਹੁਣ ਇਹਨੂੰ ਆਪਾਂ ਇੱਕ ਸੁੱਕੇ ਕੰਟੇਨਰ ਵਿੱਚ ਪਾ ਕੇ ਕਰਾਂਗੇ ਜੀ ਸਟੋਰ। ਇਸ ਤਰ੍ਹਾਂ ਇੱਕ ਮੈਂ ਕੱਚ ਦਾ ਕੰਟੇਨਰ ਲਿਆ ਜੀ, ਇਹਦੇ ਵਿੱਚ ਆਪਾਂ ਪਾ ਦਾਂਗੇ ਜੀ ਸਾਰੇ ਮਸਾਲੇ ਨੂੰ। ਇਹਨੂੰ ਆਪਾਂ ਇਸ ਤਰ੍ਹਾਂ ਬੰਦ ਕਰਕੇ ਤੇ ਰੱਖ ਲਾਂਗੇ, ਜਿੰਨੀ ਕੁ ਜ਼ਰੂਰਤ ਉਸ ਹਿਸਾਬ ਨਾਲ ਆਪਾਂ ਇਹਨੂੰ ਕਰਾਂਗੇ ਜੀ ਇਸਤੇਮਾਲ। ਹੁਣ ਬਣਾਉਂਦੇ ਆ ਜੀ ਆਪਾਂ ਇਸ ਪਾਊਡਰ ਤੋਂ ਬਹੁਤ ਹੀ ਟੇਸਟੀ ਮਸਾਲਾ ਦੁੱਧ। ਗੈਸ ਔਨ ਕਰਕੇ ਆਪਾਂ ਫਰਾਈ ਪੈਨ ਰੱਖਤਾ ਜੀ ਤੇ ਇਹਦੇ ਵਿੱਚ ਆਪਾਂ ਤਿੰਨ ਕੁ ਚਮਚੇ ਪਾਏ ਨੇ ਪਾਣੀ ਦੇ, ਤਾਂ ਕਿ ਜੋ ਦੁੱਧ ਆਪਾਂ ਉਬਾਲਣਾ ਉਸ ਸਮੇਂ ਨੀਚੇ ਨਾ ਲੱਗੇ। ਤੇ ਆਪਾਂ ਦੋ ਕੱਪ ਦੁੱਧ ਦੇ ਲਵਾਂਗੇ। ਤੁਸੀਂ ਇਹਦੇ ਵਿੱਚ ਉਬਲਿਆ ਹੋਇਆ ਦੁੱਧ ਵੀ ਇਸਤੇਮਾਲ ਕਰ ਸਕਦੇ ਹੋ ਤੇ ਕੱਚਾ ਦੁੱਧ ਵੀ ਇਸਤੇਮਾਲ ਕਰ ਸਕਦੇ ਹੋ, ਇਹ ਤੁਹਾਡੀ ਆਪਣੀ ਚੁਆਇਸ ਆ, ਜੋ ਵੀ ਤੁਹਾਨੂੰ ਠੀਕ ਲੱਗੇ ਉਸ ਹਿਸਾਬ ਨਾਲ ਤੁਸੀਂ ਕਰ ਸਕਦੇ ਹੋ। ਆਪਾਂ ਦੋ ਕੱਪ ਮਸਾਲਾ ਦੁੱਧ ਬਣਾ ਕੇ ਕਰਾਂਗੇ ਜੀ ਤਿਆਰ। ਦੁੱਧ ਨੂੰ ਪਹਿਲਾਂ ਇੱਕ ਉਬਾਲਾ ਆਉਣ ਦੇਵਾਂਗੇ, ਫਿਰ ਇਹਦੇ ਵਿੱਚ ਆਪਾਂ ਬਾਕੀ ਸਮਾਨ ਐਡ ਕਰਾਂਗੇ। ਦੁੱਧ ਉਬਲਣਾ ਸ਼ੁਰੂ ਹੋ ਗਿਆ ਜੀ। ਹੁਣ ਅਸੀਂ ਇਹਨੂੰ ਪੰਜ ਛੇ ਮਿੰਟ ਇਸ ਤਰ੍ਹਾਂ ਹੀ ਉਬਾਲ ਲਵਾਂਗੇ। ਇਹਦੇ ਵਿੱਚ ਆਪਾਂ ਪਾ ਦਾਂਗੇ ਜੀ ਥੋੜ੍ਹੇ ਜਿਹੇ ਕੇਸਰ ਦੇ ਧਾਗੇ, ਇਹਦੇ ਨਾਲ ਇਹਦਾ ਕਲਰ ਵਧੀਆ ਆਏਗਾ। ਤੇ ਇਸ ਦੇ ਨਾਲ ਹੀ ਪਾਵਾਂਗੇ ਜੀ ਆਪਾਂ ਖੰਡ। ਖੰਡ ਤੁਸੀਂ ਆਪਣੇ ਸਵਾਦ ਦੇ ਹਿਸਾਬ ਨਾਲ ਪਾਣੀ ਹੈ ਜੀ, ਜਿੰਨਾ ਤੁਸੀਂ ਮਿੱਠਾ ਖਾਣਾ ਪਸੰਦ ਕਰਦੇ ਹੋ ਉਸ ਹਿਸਾਬ ਨਾਲ ਇਹਨੂੰ ਐਡ ਕਰ ਸਕਦੇ ਹੋ। ਆਪਾਂ ਇਹਦੇ ਵਿੱਚ ਢਾਈ ਚਮਚੇ ਚੀਨੀ ਦੇ ਪਾਏ ਨੇ ਜੀ। ਬਸ ਇਹਨੂੰ ਥੋੜੀ ਦੇਰ ਅਸੀਂ ਇਸ ਤਰ੍ਹਾਂ ਹੀ ਪਕਾ ਲਾਂਗੇ, ਫਿਰ ਇਹਦੇ ਵਿੱਚ ਆਪਾਂ ਮਸਾਲਾ ਐਡ ਕਰਾਂਗੇ ਜੀ। ਹੁਣ ਅਸੀਂ ਇਹਦੇ ਵਿੱਚ ਇੱਕ ਖਜੂਰ ਨੂੰ ਇਸ ਤਰ੍ਹਾਂ ਬਰੀਕ ਕੱਟ ਲਿਆ, ਇਹ ਪਾ ਦਾਂਗੇ ਜੀ। ਇਹ ਵੀ ਬਿਲਕੁਲ ਆਪਸ਼ਨਲ ਆ, ਤੁਸੀਂ ਪਾਣੀ ਹੈ ਤੇ ਪਾ ਲਓ, ਨਹੀਂ ਪਾਣੀ ਤੇ ਇਹਨੂੰ ਰਹਿਣ ਦਿਓ। ਥੋੜੀ ਮਿਠਾਸ ਇਹਦੇ ਨਾਲ ਵੀ ਆ ਜਾਣੀ ਹੈ ਜੀ। ਖਜੂਰ ਦੁੱਧ ਵਿੱਚ ਪਾ ਕੇ ਉਬਾਲੋ ਤੇ ਇਹਦਾ ਬਹੁਤ ਵਧੀਆ ਟੇਸਟ ਆਉਂਦਾ ਹੈ ਜੀ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਜੀ ਮਸਾਲਾ ਪਾਊਡਰ। ਜਿਵੇਂ ਅਸੀਂ ਦੋ ਕੱਪ ਦੁੱਧ ਦੇ ਲਏ ਨੇ ਤੇ ਅਸੀਂ ਦੋ ਚਮਚੇ ਇਹਦੇ ਵਿੱਚ ਮਸਾਲਾ ਪਾਊਡਰ ਪਾ ਦਾਂਗੇ। ਜਿੰਨੇ ਤੁਸੀਂ ਕੱਪ ਲੈਣੇ ਨੇ ਉਹਦੇ ਹਿਸਾਬ ਨਾਲ ਉਹਦੇ ਵਿੱਚ ਇੱਕ ਇੱਕ ਚਮਚਾ ਤੁਸੀਂ ਮਸਾਲਾ ਪਾਊਡਰ ਐਡ ਕਰ ਦੇਣਾ ਜੀ। ਤੇ ਹੁਣ ਇਹਨੂੰ ਅਸੀਂ ਥੋੜੀ ਦੇਰ ਪਕਾ ਲਵਾਂਗੇ ਜੀ ਤੇ ਫਿਰ ਗਰਮਾ ਗਰਮ ਮਸਾਲਾ ਦੁੱਧ ਨੂੰ ਕਰਾਂਗੇ ਜੀ ਸਰਵ। ਬਹੁਤ ਪਿਆਰੀ ਖੁਸ਼ਬੂ ਆਉਣ ਡਈ ਹੈ ਜੀ। ਜਿਹੜੀ ਆਪਾਂ ਦੁੱਧ ਵਿੱਚ ਹਲਦੀ ਤੇ ਕਾਲੀ ਮਿਰਚ ਪਾਈ ਹੈ, ਉਹਦਾ ਬਿਲਕੁਲ ਵੀ ਦੁੱਧ ਵਿੱਚ ਕੜਵਾ ਟੇਸਟ ਨਹੀਂ ਆਉਣਾ। ਇਹਦੇ ਨਾਲ ਸਗੋਂ ਟੇਸਟ ਦੁੱਧ ਦਾ ਬਹੁਤ ਵੱਧ ਜਾਂਦਾ ਹੈ ਤੇ ਸਾਡੇ ਸਰੀਰ ਨੂੰ ਬਹੁਤ ਜ਼ਿਆਦਾ ਆਰਾਮ ਮਿਲਦਾ ਹੈ ਤੇ ਗਰਮਾਹਟ ਵੀ ਆਉਂਦੀ ਹੈ ਜੀ। ਤੇ ਇਸ ਕਰਕੇ ਇਹਨੂੰ ਪਾਉਣ ਨਾਲ ਦੁੱਧ ਬਹੁਤ ਹੀ ਵਧੀਆ ਤੇ ਟੇਸਟੀ ਬਣ ਕੇ ਹੁੰਦਾ ਜੀ ਤਿਆਰ। ਹੁਣ ਆਪਾਂ ਥੋੜੇ ਜਿਹੇ ਫੁੱਲ ਮਖਾਣੇ ਬਚਾਏ ਸੀ, ਉਹਨਾਂ ਨੂੰ ਇਹਦੇ ਵਿੱਚ ਪਾ ਦਾਂਗੇ ਜੀ। ਡਰਾਈ ਫਰੂਟ ਤੁਸੀਂ ਆਪਣੇ ਅਨੁਸਾਰ ਇਹਦੇ ਵਿੱਚ ਕੋਈ ਵੀ ਪਾ ਸਕਦੇ ਹੋ, ਜਿਹੜਾ ਵੀ ਤੁਹਾਨੂੰ ਪਸੰਦ ਹੋਵੇ ਜੀ। ਲਓ ਜੀ, ਮਸਾਲਾ ਦੁੱਧ ਬਣ ਕੇ ਬਿਲਕੁਲ ਤਿਆਰ ਹੈ ਜੀ। ਹੁਣ ਅਸੀਂ ਇਹਨੂੰ ਕਰਦੇ ਹਾਂ ਜੀ ਗਰਮਾ ਗਰਮ ਸਰਵ। ਲਓ ਜੀ, ਮਸਾਲਾ ਦੁੱਧ ਬਿਲਕੁਲ ਤਿਆਰ ਹੈ। ਥੋੜਾ ਜਿਹਾ ਅਸੀਂ ਇਹਦੇ ਉੱਪਰ ਪਾ ਦਾਂਗੇ ਜੀ ਮਸਾਲਾ। ਨਾਲ ਆਪਾਂ ਪਾਵਾਂਗੇ ਜੀ ਬਿਲਕੁਲ ਥੋੜਾ ਜਿਹਾ ਇਸ ਤੇ ਕੇਸਰ। ਲਓ ਜੀ, ਬਹੁਤ ਹੀ ਟੇਸਟੀ ਹੈਲਦੀ ਸਰਦੀਆਂ ਦੀ ਸਪੈਸ਼ਲ ਡਰਿੰਕ ਮਸਾਲਾ ਦੁੱਧ ਗਰਮਾ ਗਰਮ ਬਣ ਕੇ ਤਿਆਰ ਹੈ ਜੀ। ਇਸ ਮਸਾਲਾ ਦੁੱਧ ਦਾ ਸਾਡੇ ਸਰੀਰ ਨੂੰ ਬਹੁਤ ਫਾਇਦਾ ਹੈ। ਸਰਦੀਆਂ ਵਿੱਚ ਸਾਡੇ ਇਮਿਊਨਿਟੀ ਸਿਸਟਮ ਨੂੰ ਕਰਦਾ ਜੀ ਸਟਰੋਂਗ ਤੇ ਸਰੀਰ ਵਿੱਚ ਕੋਈ ਵੀ ਵੀਕਨੈਸ ਹੋਵੇ, ਥਕਾਵਟ ਹੋਵੇ, ਉਸ ਤੋਂ ਵੀ ਕਾਫੀ ਰਾਹਤ ਮਿਲਦੀ ਹੈ। ਤੁਸੀਂ ਵੱਡਿਆਂ ਨੂੰ, ਛੋਟਿਆਂ ਨੂੰ ਤੇ ਖੁਦ ਵੀ ਬਣਾ ਕੇ ਪੀਓ ਜਦੋਂ ਵੀ ਤੁਹਾਡਾ ਮਨ ਕਰੇ। ਇਹ ਬਹੁਤ ਹੀ ਵਧੀਆ ਚੀਜ਼ ਹੈ ਜੀ ਤੇ ਇਹਨੂੰ ਤੁਸੀਂ ਪੂਰੀ ਸਰਦੀਆਂ ਜਦੋਂ ਵੀ ਦਿਲ ਕਰਦਾ ਬਣਾ ਕੇ ਪੀ ਸਕਦੇ ਹੋ ਜੀ। ਇਹ ਸੀ ਸਾਡੀ ਅੱਜ ਦੀ ਰੈਸਪੀ। ਸੋ ਇਹ ਸੀ ਸਾਡੀ ਅੱਜ ਦੀ ਰੈਸਪੀ ਤੇ ਤੁਸੀਂ ਵੀ ਇਸ ਸਰਦੀਆਂ ਇਸ ਮਸਾਲਾ ਦੁੱਧ ਨੂੰ ਜ਼ਰੂਰ ਬਣਾਇਓ ਤੇ ਪੀਓ ਤੇ ਫਿਰ ਮੈਨੂੰ ਕਮੈਂਟ ਕਰਕੇ ਦੱਸਿਓ ਕਿ ਤੁਹਾਡੀ ਰੈਸਪੀ ਕਿਵੇਂ ਦੀ ਬਣੀ ਹੈ ਜੀ। ਮਿਲਦੇ ਹਾਂ ਜੀ ਤੁਹਾਨੂੰ ਕਿਸੇ ਨਵੀਂ ਵੀਡੀਓ ਵਿੱਚ ਕਿਸੇ ਨਵੀਂ ਰੈਸਪੀ ਨਾਲ। ਖੁਸ਼ ਰਹੋ, ਤੰਦਰੁਸਤ ਰਹੋ ਜੀ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।